All to news channel ਦੇ ਵਿੱਚ ਤੁਹਾਡਾ ਸਵਾਗਤ। Punjab ਵਿੱਚ Aam Aadmi Party ਦੀ ਸਰਕਾਰ ਬਣਨ ਤੋਂ ਬਾਅਦ ਸਰਕਾਰ ਵੱਲੋਂ ਆਦੇਸ਼ ਦਿੱਤੇ ਗਏ ਹਨ ਕਿ ਪਿੰਡਾਂ ਵਿੱਚ ਜਿੰਨੀ ਵੀ ਪੰਚਾਇਤੀ ਜ਼ਮੀਨ ਉੱਪਰ ਕਬਜ਼ੇ ਹੋਏ ਹਨ, ਉਹ ਖਾਲੀ ਕਰਵਾ ਲਏ ਜਾਣ, ਜਿਸ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਨੇ gurdaspur ਦੇ ਪਿੰਡ ਬਾਉਪੁਰ ਵਿੱਚ ਵੀ ਪੰਚਾਇਤੀ ਜ਼ਮੀਨ ਉੱਪਰ ਨਜਾਇਜ਼ ਕਬਜ਼ੇ ਛੁਡਾਉਣ ਲਈ ਉੱਥੇ ਪਹੁੰਚੇ ਤਾਂ ਪਿੰਡ ਵਾਸੀ ਅਤੇ ਕਿਸਾਨ ਪ੍ਰਸ਼ਾਸਨ ਦੇ ਨਾਲ ਉਲਝਦੇ ਹੋਏ ਨਜ਼ਰ ਆਏ ਅਤੇ ਕਿਸਾਨਾਂ ਨੇ ਪ੍ਰਸ਼ਾਸਨ ਦੇ ਖਿਲਾਫ ਧਰਨਾ ਸ਼ੁਰੂ ਕਰ ਦਿੱਤਾ ਅਤੇ ਮੰਗ ਕੀਤੀ ਕਿ ਜੇ ਉਹਨਾਂ ਦੀ ਜ਼ਮੀਨ ਤੋਂ ਕਬਜ਼ੇ ਛੁਡਾਉਣੇ ਹਨ ਤਾਂ ਸਾਰੇ ਛੁਡਾਏ ਜਾਣ, ਨਹੀਂ ਤਾਂ ਉਹ ਜ਼ਮੀਨ ਨਹੀਂ ਛੱਡਣਗੇ।
ਇਹਦੀ ਵੀ ਇਸ ਦੋ ਸੌ ਇੱਕੀ ਕਨਾਲ ਸਰ ਹਾਂਜੀ, government ਦੇ ਪਬਲਿਕ, ਹਾਂ ਜੀ, ਦਾ ਸਟੇ ਕਹਿੰਦੇ ਆ, ਉਸ ਸਟੇ ਪੜਿਆ ਜਾ ਸਕਦਾ ਜੀ ਜੇ ਕੋਈ ਕੈਮਰਾ ਫੋਕਸ ਕਰੇ।
ਹਾਂਜੀ ਸਰ।
ਇੱਥੇ ਲਿਖਿਆ ਜੀ ਇਨ ਡਿਊ ਜਾ ਸਕਦਾ, ਐਪਲੀਕੇਸ਼ਨਸ ਡਿਸਪੋਜ਼ਡ ਆਫ ਹੋ ਗਈ ਹੈ। ਅ, ਜਿੱਥੇ ਮੈਂ ਉਂਗਲ ਰੱਖੀ ਹੈ, ਪਲੀਜ਼ ਪੜ੍ਹ ਲਿਆ ਜਾਵੇ, in due course of law, ਕਾਨੂੰਨੀ ਪ੍ਰਕਿਰਿਆ। ਸੋ ਪ੍ਰਸ਼ਾਸਨ ਕਦੀ ਵੀ ਬਿਨਾਂ ਪ- ਕਾਨੂੰਨੀ ਪ੍ਰਕਿਰਿਆ ਫੋਲੋ ਕੀਤੇ ਮੌਕੇ ਤੇ ਨਹੀਂ ਜਾਂਦਾ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਵੇਖੋ, ਸਾਡੇ ਸੀਐਮ ਸੀਐਮ ਸਾਹਿਬ ਦਾ, ਸਾਡੇ ਮੰਤਰੀ ਸਾਹਿਬ ਦੀਆਂ ਵੀਡੀਓਜ਼ ਆਉਂਦੀਆਂ, ਅਖਬਾਰਾਂ 'ਚ ਖਬਰਾਂ ਆਉਂਦੀਆਂ, ਸਾਡੇ ਮੰਤਰੀ ਸਾਹਿਬ ਖੁਦ ਫੀਲਡ 'ਚ ਜਾਂਦੇ ਆ। ਸੋ ਅਸੀਂ ਬੇਨਤੀ ਹੀ ਕਰਾਂਗੇ, ਸਾਡੇ ਮ- ਮਨ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਅਸੀਂ ਧੱਕਾ ਕਰਨਾ। ਅਸੀਂ ਧੱਕਾ ਕਰਨਾ ਹੀ ਨਹੀਂ, ਨਾ ਪ੍ਰਸ਼ਾਸਨ ਧੱਕਾ ਕਰ ਸਕਦਾ ਲੋਕਾਂ ਨਾਲ। ਸਾਨੂੰ ਕਾਨੂੰਨੀ ਪ੍ਰਕਿਰਿਆ, ਹਾਂ, ਉਹਦੇ 'ਚ ਕੋਈ ਰੁਕਾਵਟ ਖੜੀ ਕਰਦਾ, ਉਹ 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 ਕਾਨੂੰਨ ਦੀ ਉਲੰਘਣਾ ਹੋ ਸਕਦੀ ਹੈ। ਉਹ ਮੇਰੇ ਨਾਲੋਂ ਵਧੀਆ।
ਨੂੰ ਵੀ ਜਿਹੜਾ ਉਹ ਮੰਨਿਆ ਨਹੀਂ ਜਾਣਾ, ਜਿਹਦੇ ਕੋਲ ਕੱਖ ਵੀ ਨਹੀਂ ਹੈਗਾ, ਜਿਹੜਾ ਜਿਹੜਾ ਇੱਕ ਸੌ ਸੱਤਰ ਕਿੱਲੇ ਜ਼ਮੀਨ ਵਾਹ ਕੇ ਬੈਠਾ, ਉਹਨੂੰ ਜਿਹੜਾ ਉਹਨੂੰ ਬਰਦਾਸ਼ਤ ਕੀਤਾ ਜਾ ਰਿਹਾ, ਉਹਦੀਆਂ ਗੱਲਾਂ ਦੇ ਉੱਤੇ ਉਹਦੇ ਪੋਚੇ ਪਾਏ ਜਾ ਰਹੇ ਆ। ਸੋ ਅਸੀਂ ਕਤਈ ਜਿਹੜਾ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਉਹ ਕਿਹਾ ਵੀ ਖੂਨ ਡੋਲਣ ਵਾਸਤੇ ਤਿਆਰ ਹੋ ਕਿਆ ਪਤਾ ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਨਹੀਂ ਦਖਲ ਹੋਣ ਦਿਆਂਗੇ, ਸਰਕਾਰੀ ਜ਼ਬਰ ਦਾ ਟਾਕਰਾ ਕਰਦੇ ਰਹਾਂਗੇ,
ਰਹਾਂਗੇ, ਕਰਕੇ ਰਹਾਂਗੇ, ਨਹੀਂ ਹੋਣ।
ਜਿਹੜਾ ਪ੍ਰਸ਼ਾਸਨ ਹੈ ਹੈ ਜਿਹੜਾ ਪ੍ਰਸ਼ਾਸਨ ਦੀ ਧੱਕੇਸ਼ਾਹੀ
ਨਹੀਂ ਚਲੇਗੀ, ਨਹੀਂ ਚਲੇਗੀ।
ਪ੍ਰਸ਼ਾਸਨ ਧੱਕੇਸ਼ਾਹੀ ਕਰਨੀ ਬੰਦ ਕਰੇ, ਉਹ
ਬੰਦ ਕਰੇ, ਬੰਦ ਕਰੇ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਧਰਨਾ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੇ ਕਿਹਾ ਕਿ ਪਿੰਡ ਵਿੱਚ ਪੱਚੀ ਕਿੱਲੇ ਦੇ ਕਰੀਬ ਲੋਕਾਂ ਨੇ ਪੰਚਾਇਤੀ ਜ਼ਮੀਨ ਦੱਬੀ ਹੋਈ ਹੈ, ਪਰ ਪ੍ਰਸ਼ਾਸਨ ਹੁਣ ਸਿਰਫ ਤਰਵੰਜਾ ਕਨਾਲਾਂ ਹੀ ਛੁਡਾਉਣ ਆਇਆ ਹੈ, ਜੋ ਬਿਲਕੁਲ ਗਲਤ ਹੈ।
ਉਹ ਕਹਿੰਦੇ ਕੋਰਟ 'ਚ ਜਾਓ।
ਪਿੰਡ ਬਾਉਪੁਰ ਦਾ ਜ਼ਮੀਨ ਜਿਹੜੀ ਆ, ਜੋ ਭਗਵੰਤ ਮਾਨ ਨੇ ਜਿਹੜਾ ਕੰਮ ਆਰੰਭਿਆ, ਆਬਾਦਕਾਰਾਂ ਕੋਲ ਮਾ ਮਾਲਕੀ ਦੇ ਹੱਕ ਖੋਹਣ ਦਾ ਜਿਹੜਾ ਪ੍ਰਕਿਰਿਆ ਸ਼ੁਰੂ ਕੀਤੀ ਆ, ਉਸ ਪ੍ਰਕਿਰਿਆ ਤੋਂ ਪਹਿਲਾਂ ਦੀ ਪ੍ਰਕਿਰਿਆ ਚੱਲ ਰਹੀ ਆ। ਜਦੋਂ ਇੱਥੇ ਕਾਂਗਰਸ ਦਾ ਰਾਜ ਸੀ ਅਤੇ ਪਿੰਡ ਬਾਉਪੁਰ ਦੇ ਵਿੱਚ ਦੋ ਸੌ ਇੱਕੀ ਕਨਾਲਾਂ ਰਕਬਾ ਜਿਹੜਾ ਨੋਮਣੀ ਨਾਲੇ ਵਾਸਤੇ ਛੱਡਿਆ ਹੋਇਆ।
ਅਤੇ ਉਹ ਉਹਦੇ ਵਿੱਚ ਜਿਹੜਾ ਜਿਹੜੇ ਜਿਹੜਾ ਇੱਥੋਂ ਦਾ ਮੌਜੂਦਾ ਸਰਪੰਚ ਆ, ਉਹਦੇ ਵੱਲੋਂ ਤਰਵੰਜਾ ਕਨਾਲ ਰਕਬੇ ਦਾ ਜਿਹੜਾ ਜਿਹੜੇ ਵਿਰੋਧੀ ਨੇ, ਜਿਹੜਾ ਜਿਹੜੇ ਮਤਲਬ ਵੋਟਾਂ ਜਿਹੜੀ ਵਿਰੋਧੀ ਪਾਰਟੀ ਨੂੰ ਪਾਈਆਂ ਨੇ, ਉਹਨਾਂ ਦਾ ਰਕਬਾ ਜਿਹੜਾ ਕਢਾਉਣ ਦੀਆਂ ਜਿਹੜੀਆਂ ਚਾਲਾਂ ਚੱਲਦਾ ਰਿਹਾ, ਡੇਢ ਸਾਲ ਹੋ ਗਿਆ, ਮਤਲਬ ਪਿਛਲੇ ਡੇਢ ਸਾਲ ਤੋਂ ਚੱਲ ਰਿਹਾ, ਜਦੋਂ ਤੋਂ Delhi ਅੰਦੋਲਨ ਚੱਲਦਾ ਸੀ। ਉਹਦੇ ਵਿੱਚ ਅਸੀਂ ਜਿਹੜਾ ਪਿਛਲੇ ਸਾਲ ਮਤਲਬ ਜਦੋਂ ਇਹ ਪੈਲੀ ਵਹਾ ਕੇ ਅਤੇ ਆਪਾਂ ਜਿਹੜਾ ਇਹਦਾ ਕਣਕ ਬਿਜਾਈ ਸੀ, ਉਹਨਾਂ ਦੀ ਰੋਕ ਦਿੱਤੀ ਗਈ ਸੀ ਵੀ ਤੁਸੀਂ ਪਰਚੀਆਂ ਕਟਾਓ। ਜਦੋਂ ਜਦੋਂ ਕਿ ਸਰਪੰਚ ਕੋਲ ਵੀ ਮਤਲਬ ਤਿੰਨ ਸਵਾ ਤਿੰਨ, ਕੋਈ ਤਾਂ ਪੰਜ ਕਹੀ ਜਾਂਦਾ, ਕੋਈ ਤਿੰਨ, ਚਲੋ ਤਿੰਨ ਚਾਰ ਕਿੱਲੇ ਜ਼ਮੀਨ ਜਿਹੜੀ ਆ ਉਹਦੇ ਕੋਲ ਵੀ ਵਗਦੀ ਆ, ਅਤੇ ਇੱਕ ਸੌ ਸੱਤਰ ਕਿੱਲੇ ਰਕਬਾ ਜਿਹੜਾ ਹੋਰ ਉਹਦੇ ਲੱਗਦੇ ਲਗਾਉਂਦਿਆਂ ਕੋਲ ਆ। ਸੋ ਉਹਦੇ ਵੱਲ ਜਿਹੜਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਭਗਵੰਤ ਮਾਨ ਦੀ ਆੜ ਦੇ ਵਿੱਚ ਇਹ ਜਿਹੜਾ ਫੇਰ ਜਿਹੜਾ ਦੁਬਾਰਾ ਸਾ ਇਹ ਇਹ ਕਿਸਾਨ ਨੇ ਜਿਹੜੇ ਸਾਡੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਆਸ ਇਹ ਉਹ ਮਤਲਬ ਉਹ ਮੰਨ ਨਹੀਂ ਰਿਹਾ। ਉਹ ਕਹਿੰਦਾ ਵੀ ਜੋ ਮੈਂ ਫੈਸਲਾ ਕੀਤਾ ਉਹ ਲਾਗੂ ਕਰਨਾ, ਜੋ ਕਿ ਡੀ ਡੀ ਪੀ ਓ ਕੋਲ ਇਹਨੇ ਫੈਸਲਾ ਜਿਹੜਾ ਸਿਆਸੀ ਸ਼ਹਿ ਦੇ ਉੱਤੇ ਉੱਪਰ ਕਰਾ ਲਿਆ ਉਹਨਾਂ ਨੇ, ਕਿਉਂਕਿ ਕਰਦੀਆਂ ਸਰਕਾਰਾਂ ਕਰਦੀਆਂ ਨੇ। ਪਰ ਅਸੀਂ ਇਹਦਾ ਵਿਰੋਧ ਕਰਦੇ ਹਾਂ ਕਿ ਇਹਨਾਂ ਨੂੰ ਕਿਉਂ ਦ ਬੇਦਖਲ ਕੀਤਾ ਜਾਂਦਾ, ਜਦੋਂ ਕਿ ਇਹਨਾਂ ਕੋਲ ਕਿੱਲਾ ਕਿੱਲਾ, ਮਤਲਬ ਨੌ ਪਰਿਵਾਰ ਨੇ ਅਤੇ ਅੱਠ ਕਿੱਲੇ ਜ਼ਮੀਨ ਆ, ਤੁਸੀਂ ਉਹਨੂੰ ਡਿਵਾਈਡ ਕਰ ਲਓ ਕਿੰਨੀ ਬਣਦੀ ਆ। ਉੱਧਰ ਜਿਹੜੀ ਹੈ ਇੱਕ ਸੌ ਛਿਹੱਤਰ ਕਿੱਲੇ ਜ਼ਮੀਨ ਆ।
ਜ਼ਮੀਨ ਦਾ ਕੇਸ ਚੱਲ ਰਿਹਾ ਹੈ, ਦੋ ਸੌ ਇੱਕੀ ਕਨਾਲਾਂ ਜ਼ਮੀਨ ਹੈ, ਇਹ ਨੋਮਨੀ ਦੀ ਹੈ। ਇਹ ਜਿਵੇਂ ਕਹਿੰਦੇ ਆ ਕਿ ਜੁਮਲਾ ਮੁਕਤਸਰ ਦਾ ਜ਼ਮੀਨ ਹੈ। ਇਹ government ਨੇ ਨੋਮਨੀ ਦੇ ਨਾਲ ਨਾਲ ਛੱਡੀ ਹੈ ਕਿ ਜੋ ਵੀ ਪਾਣੀ ਹੈ ਨਿਕਲ ਇਹਦੇ ਨਾਲ ਇਕੱਠਾ ਹੋ ਜਾ ਸਕੇ, ਜ਼ਿਮੀਂਦਾਰ ਦਾ ਬਾਕੀ ਦਾ ਨੁਕਸਾਨ ਨਾ ਹੋਵੇ। ਲੇਕਿਨ ਇਸ ਹੁਣ ਸਾਡੇ ਬਜ਼ੁਰਗਾਂ ਨੇ ਸੱਠ ਸਾਲ ਤੋਂ ਇਹ ਜ਼ਮੀਨ, ਇਹ ਇੱਥੇ ਪਹਿਲਾਂ ਪਾਣੀ ਵਗਦਾ ਹੁੰਦਾ ਸੀਗਾ, ਇੱਥੇ ਨੋਮਨੀ ਵਗਦੀ ਸੀ ਔਰ ਸਾਡੇ ਬਜ਼ੁਰਗਾਂ ਨੇ ਜਦੋਂ ਪਾਣੀ ਇੱਥੇ ਬੰਜਰ ਸਿਆਲ ਦੇ ਉੱਤੇ ਬਰਸਾਤਾਂ 'ਚ ਪਾਣੀ ਵਗਦਾ ਸੀਗਾ, ਸਿਆਲ ਨੂੰ ਸੁੱਕ ਜਾਂਦਾ ਸੀਗਾ। ਸਿਆਲ ਦੇ ਸਾਡੇ ਬਜ਼ੁਰਗਾਂ ਨੇ ਰੇਤਾ ਕਾਈ ਪੁੱਟ ਕੇ ਤੋਂ ਇਹ ਜ਼ਮੀਨ ਜਿਹੜੀ ਆ ਆਬਾਦ ਕੀਤੀ ਆ। ਅੱਜ ਇਹ ਜ਼ਮੀਨ ਆਬਾਦ ਹੋ ਗਈ ਆ ਔਰ ਸਰਪੰਚ ਨੂੰ ਇਹ ਦਿਸ ਰਹੀ ਹੈ ਵੀ ਇਹ ਜ਼ਮੀਨ ਆਬਾਦ ਹੈ। ਇਹ ਕਿਸੇ ਦੇ ਨਾਂ 'ਤੇ ਬੋਲੀ ਕਰਾ ਕੇ ਆਪ ਵਾਹੁਣਾ ਚਾਹੁੰਦਾ ਇਹ ਜ਼ਮੀਨ ਨੂੰ। ਅੱਗੇ ਵੀ Panchayat ਦੀ ਜ਼ਮੀਨ ਨੇ ਬੋਲੀ ਕਿਸੇ ਨਾਂ 'ਤੇ ਹੁੰਦੀ ਹੈ, ਲੇਕਿਨ ਕਬਜ਼ਾ ਇਹਨੇ ਕੀਤਾ ਹੋਇਆ। ਸਾਢੇ ਤਿੰਨ ਕਨਾਲਾਂ ਜ਼ਮੀਨ Panchayat ਦੀ ਹੈ, ਦੋ ਸੌ ਇੱਕੀ ਕਨਾਲਾਂ ਜ਼ਮੀਨ ਹੈ, ਜੇ ਤੇ ਸਾਨੂੰ ਤਰਵੰਜਾ ਕਨਾਲਾਂ ਦਾ ਸਟੇ ਮਿਲਿਆ। ਬਾਕੀ ਲੋਕਾਂ ਨੂੰ ਜਿਹੜੇ ਤਕਰੀਬਨ ਇਹ ਪਿੰਡ ਦੇ ਪੰਦਰਾਂ ਘਰ ਜ਼ਮੀਨ ਬਾਹਰ ਹੈ।
ਇਸ ਮੌਕੇ ਤੇ ਪਿੰਡ ਦੇ ਸਰਪੰਚ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦੇ ਕੋਲ ਕੋਈ ਵੀ ਪੰਚਾਇਤੀ ਜ਼ਮੀਨ ਨਹੀਂ ਹੈ। ਜੇਕਰ ਉਸਨੇ ਕੋਈ ਵੀ ਪੰਚਾਇਤੀ ਜ਼ਮੀਨ ਦੱਬੀ ਹੈ ਤਾਂ ਉਹ ਛੱਡਣ ਲਈ ਤਿਆਰ ਹੈ।
ਦੇਖੋ ਜੀ, ਸਾਡੇ ਪਿੰਡ 'ਚ ਕਰੀਬ ਵੀਹ ਤੋਂ ਪੱਚੀ ਕਿੱਲੇ ਪੈਲੀ ਜਿਹੜੀ ਆ ਉਹ Panchayat ਦੀ ਆ, ਜਿਹਦੇ ਤੇ ਲੋਕਾਂ ਦਾ ਨਜਾਇਜ਼ ਕਬਜ਼ਾ ਸੀ। ਸਰਕਾਰ ਦੇ ਹੁਕਮ ਨਾਲ ਇਹ ਜਿਹੜਾ ਕਬਜ਼ਾ ਹਟਾਇਆ ਜਾ ਰਿਹਾ। ਇਹਨਾਂ ਨੇ ਕੇਸ ਕੀਤਾ, ਅਸੀਂ ਉਹਦਾ ਜਵਾਬੀ ਦਾਅਵਾ ਦਿੱਤਾ, ਜਿਹੜਾ ਕਿ Panchayat ਦੇ ਹੱਕ ਵਿੱਚ ਹੋਇਆ ਅਤੇ ਅੱਜ ਡੀਡੀਪੀਓ ਸਾਹਿਬ ਖੁਦ ਮੌਕੇ ਤੇ ਆ ਕੇ ਇਹਨਾਂ ਦੀ ਤਸੱਲੀ ਕਰਾਈ ਆ ਕਿ ਤੁਹਾਡੇ ਕੋਲ ਕੋਈ ਕਾਗਜ਼ ਨਹੀਂ ਹੈ, ਨਾ ਕੋਈ ਤੁਸ ਤੁਹਾਡਾ ਇੱਥੇ ਕਬਜ਼ਾ ਸ਼ੋਅ ਹੁੰਦਾ, ਤੇ ਇਸ ਕਰਕੇ ਤੁਸੀਂ ਜ਼ਮੀਨ ਜਿਹੜੀ ਆ ਇਹ ਇਲੀਗਲ ਤਰੀਕੇ ਨਾਲ ਵਾਹ ਰਹੇ ਹੋ ਤੇ ਜਿਹਦਾ ਸਰਕਾਰ ਨੂੰ ਨੁਕਸਾਨ ਹੁੰਦਾ। ਸਰਕਾਰ ਦਾ ਨੁਕਸਾਨ ਰੋਕਣ ਵਾਸਤੇ ਇਹ ਤੁਹਾਨੂੰ ਛੱਡ ਦੇਣੀ ਚਾਹੀਦੀ ਆ। ਪਰ ਇਹ ਕੁਝ ਸ਼ਰਾਰਤੀ ਅਨਸਰ ਅਨੋਖ ਸਿੰਘ ਵਰਗੇ ਜਿਹੜੇ ਕਾਮਰੇਡ ਹੈਗੇ ਨੇ, ਹੁਣ ਇਹ ਕਿਸਾਨ ਵੇਖਣਾ ਕਹੀ ਜਾਂਦੇ ਨੇ, ਸਾਨੂੰ ਨਹੀਂ ਪਤਾ ਕਿਹੜੇ ਕਿਸਾਨ ਵੇਖਦੇ ਨੇ, ਪਰ ਇਹਨਾਂ ਨੇ ਕਈ ਜਗ੍ਹਾ ਜਾ ਕੇ ਝਗੜੇ ਫਸਾਦ ਕਰਵਾਏ ਨੇ ਅਤੇ ਲੋਕਾਂ ਦੀਆਂ ਨਜਾਇਜ਼ ਜ਼ਮੀਨਾਂ ਜਿਹੜੀਆਂ ਉਹ ਹੜੱਪ ਕਰਨ ਦੀ ਕੋਸ਼ਿਸ਼ ਕੀਤੀ ਆ। ਇਸੇ ਤਰ੍ਹਾਂ ਹੀ ਅੱਜ ਪਿੰਡ ਬਾਉਪੁਰ ਜੱਟਾਂ ਵਿੱਚ ਵੀ ਇਹ ਆਏ ਨੇ ਤੇ ਆ ਕੇ ਤੇ ਧੱਕਾ ਕਰ ਰਹੇ ਨੇ ਕਿ ਇਹ ਜ਼ਮੀਨ ਜਿਹੜੀ ਆ, ਜਿਨ੍ਹਾਂ ਦੇ ਕੋਲ ਨਜਾਇਜ਼ ਕਬਜ਼ਾ, ਉਹਨਾਂ ਦੇ ਥੱਲੇ ਹੀ ਅਸੀਂ ਰਹਿਣ ਦੇਣੀ ਆ, ਅਸੀਂ ਇਹ ਜ਼ਮੀਨ Panchayat ਨੂੰ ਨਹੀਂ ਵਾਹੁਣ ਦੇਣੀ, ਜਿਹੜੀ ਕਿ ਪ੍ਰਸ਼ਾਸਨ ਦੀ ਵੀ ਤੋਹੀਨ ਹੈ ਤੇ Panchayat ਦੀ ਵੀ ਤੋਹੀਨ ਹੈ।
ਜ਼ਮੀਨ ਛਡਾਉਣ ਪਹੁੰਚੇ ਬੀਡੀਪੀਓ gurdaspur ਨੇ ਕਿਹਾ ਕਿ ਉਹਨਾਂ ਦੇ ਕੋਲ ਜ਼ਮੀਨਾਂ ਦਾ ਪੂਰਾ ਵੇਰਵਾ ਹੈ, ਜਿਸ ਵਿੱਚ ਉਹ ਦੋ ਸੌ ਇੱਕੀ ਕਨਾਲਾਂ ਛੁਡਵਾਉਣ ਲਈ ਆਏ ਹਨ। ਉਹਨਾਂ ਕਿਹਾ ਕਿ ਕਿਸੇ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਕੀਤਾ ਜਾ ਰਿਹਾ, ਸਰਕਾਰ ਦੇ ਆਦੇਸ਼ਾਂ ਮੁਤਾਬਕ ਹੀ ਸਾਰਾ ਕੰਮ ਹੋ ਰਿਹਾ ਹੈ। ਉਹਨਾਂ ਕਿਹਾ ਕਿ ਸਰਪੰਚ ਦੇ ਕੋਲ ਕੋਈ ਜ਼ਮੀਨ ਨਹੀਂ ਹੈ, ਪਰ ਫਿਰ ਵੀ ਜੇਕਰ ਸਰਪੰਚ ਦੇ ਕੋਲ ਕੋਈ ਪੰਚਾਇਤੀ ਜ਼ਮੀਨ ਹੋਈ ਤਾਂ ਉਹ ਵੀ ਜ਼ਰੂਰ ਛੁਡਵਾਈ ਜਾਵੇਗੀ। gurdaspur ਤੋਂ ਸਾਡੇ ਪੱਤਰਕਾਰ ਗੁਰਪ੍ਰੀਤ ਸਿੰਘ ਦੀ ਇਹ ਰਿਪੋਰਟ।
ਮਰਲੇ ਜ਼ਮੀਨ ਹੈ ਜੋ ਪਿਛਲੇ ਕਾਫੀ ਲੰਮੇ ਸਮੇਂ ਤੋਂ ਨਜਾਇਜ਼ ਕਬਜ਼ੇ ਹੇਠ ਸੀ। ਅੱਜ ਅਸੀਂ ਪੂਰੀ ਤਿਆਰੀ ਨਾਲ ਆਏ ਹਾਂ, ਪੁਲਿਸ ਫੋਰਸ ਵੀ ਆ, ਰੈਵਨਿਊ ਡਿਪਾਰਟਮੈਂਟ ਵੀ ਸਾਡੇ ਨਾਲ ਆ ਤੇ ਸਾਡੇ ਡਿਪਾਰਟਮੈਂਟ ਦੇ ਅਫੀਸ਼ੀਅਲਸ ਤੇ ਕਰਮਚਾਰੀ ਵੀ ਨਾਲ ਆ। ਅੱਜ ਇਹ ਕਬਜ਼ਾ ਅਸੀਂ ਛੁਡਾਉਣ ਆਏ ਹਾਂ।
ਕੁੱਲ ਸਰ ਕਿੰਨੀ ਜ਼ਮੀਨ ਹੈ?
ਦੋ ਸੌ ਇੱਕੀ ਕਨਾਲ ਅੱਠ ਮਰਲੇ।
ਉਹ 'ਚੋਂ ਕਿੰਨੀ ਛੁਡਾ ਰਹੇ ਹੋ?
ਅਸੀਂ ਸਾਰੀ ਜ਼ਮੀਨ ਦਾ ਹੀ ਦਖਲ ਲੈਣਾ ਲੈਣ ਆਏ ਹਾਂ ਜੀ ਅੱਜ। ਤੇ ਇਹੋ ਜਿਹਾ ਕੋਈ ਪੱਖਪਾਤ ਨਹੀਂ, ਜੋ ਅੱਜ ਸਾਡਾ ਅੱਜ ਦਾ ਜੋ ਸਾਡਾ ਫੈਸਲਾ ਉਹ 'ਚ ਦੋ ਸੌ ਇੱਕੀ ਕਨਾਲ ਆ ਅ, ਤੇ ਅੱਠ ਮਰਲੇ ਆ, ਜਿਵੇਂ ਕਿ ਮੈਂ ਦੱਸਿਆ। ਇਸ ਤੋਂ ਇਲਾਵਾ ਅਸੀਂ ਹਰ ਬਲਾਕ 'ਚ ਅਸੀਂ ਅਨਾਉਂਸਮੈਂਟਸ ਵੀ ਕਰਾਉਂਦੇ ਹਾਂ, ਲੋਕਾਂ ਨੂੰ ਨਿੱਜੀ ਤੌਰ ਤੇ ਪ੍ਰੇਰਿਤ ਵੀ ਕਰਨੇ ਆ। ਜੇ ਇਸ ਤੋਂ ਇਲਾਵਾ ਵੀ ਕੋਈ ਰਕਬਾ ਹੈ ਸਾਡੇ ਅਫੀਸ਼ੀਅਲਸ ਦੇ ਧਿਆਨ ਵਿੱਚ ਆਉਂਦਾ ਹੈ, ਸਾਡੇ ਧਿਆਨ 'ਚ ਆਉਂਦਾ, ਜਾਂ ਜਿਵੇਂ ਕਿ ਸੀਐਮ ਸਾਹਿਬ ਨੇ ਅੱਜ Whatsapp number ਵੀ ਜਾਰੀ ਕਰਤਾ, ਸਾਡੇ ਧਿਆਨ 'ਚ ਲਿਆਇਆ ਜਾਵੇ, ਸੋ that ਅਸੀਂ ਕਾਨੂੰਨੀ ਪ੍ਰਕਿਰਿਆ ਨੂੰ ਬੇਦਖਲੀ ਕਰਾਂਗੇ। ਸੋ ਜੇ ਹੋਰ ਵੀ ਹੈ ਤਾਂ ਅਸੀਂ ਕਾਨੂੰਨੀ ਪ੍ਰਕਿਰਿਆ ਹੀ ਫੋਲੋ ਕਰਾਂਗੇ ਤਾਂ ਕਿ ਇਸੇ ਤਰ੍ਹਾਂ ਹੀ ਅਸੀਂ ਦਖਲ ਦੀ ਕਾਰਵਾਈ ਅਮਲ 'ਚ ਲਿਆਈਏ। ਵੇਖੋ ਜੀ, ਜੇ ਸਰਪੰਚ ਸਾਹਿਬ ਨੇ ਹੁਣ ਤੇ ਮੇਰੇ ਸਾਹਮਣੇ ਇਹ ਕਿਹਾ ਸੀ ਕਿ ਮੇਰੇ ਕੋਲ ਹੈ ਨਹੀਂ ਹੈ, ਜੇ ਨਿਕਲਦੀ ਹੈ ਤਾਂ ਸ਼ੁਰੂਆਤ ਮੇਰੇ ਤੋਂ ਕਰੋ, ਜੋ ਕਿ ਬਹੁਤ ਵਧੀਆ ਚੀਜ਼ ਹੈ, ਵਧੀਆ ਗੱਲ ਹੈ ਤੇ ਇਸ ਤੋਂ ਬਾਕੀਆਂ ਨੂੰ ਵੀ ਪ੍ਰੇਰਨਾ ਲੈਣੀ ਚਾਹੀਦੀ ਹੈ ਵੀ ਜੇ ਸਰਪੰਚ ਖੁਦ ਮੋਹਰੀ ਬਣ ਜਾਣ ਤੇ ਇਹ ਤੋਂ ਵਧੀਆ ਪ੍ਰੇਰਨਾ ਕਿਸੇ ਲਈ ਹੋਰ ਨਹੀਂ ਹੋ ਸਕਦੀ।